ਜਾਮ ਲੱਗਿਆ ਹੋਇਆ ਸੀ, ਉਹ ਚ ਫਸ ਗਿਆ ਸੀ।
ਟਰੱਕ ਤੇ ਆਇਆ ਜਿਹੜਾ ਜਾਮ 'ਚ ਫਸ ਗਿਆ ਸੀ? ਆਇਆ ਤਾਂ ਮੋਟਰਸਾਈਕਲ ਤੇ ਆ।
ਨਾ ਫਿਰ ਮੋਟਰਸਾਈਕਲ ਤੇ ਕਿਹੜਾ ਲਾਲ ਬੱਤੀ ਲੱਗੀ ਹੋਈ ਹੈ ਜਿਹਨੂੰ ਦੇਖ ਕੇ ਲੋਕ ਰਾਹ ਛੱਡ ਦੇਣਗੇ?
ਪਿਓ ਨਾਲ ਗੱਲ ਕਰਨ ਦੀ ਤਮੀਜ਼ ਸਿੱਖ।
ਸਿੱਖ ਲਾਂਗੇ ਜਦੋਂ ਖੁੱਲਾ ਟਾਈਮ ਹੋਇਆ। ਨਾਲੇ ਪਿਓ ਹੋਵੋਗੇ, ਘਰੇ ਹੋਵੋਗੇ, ਇੱਥੇ ਸਿਰਫ ਮੇਰੇ ਸੀਨੀਅਰ ਹੋ। ਹੁਣ ਆਪਾਂ ਕੰਮ ਦੀ ਗੱਲ ਕਰੀਏ।
3 ਮਹੀਨੇ ਹੋ ਗਏ ਤੈਨੂੰ ਬਿੱਲੂ ਬਾਂਸਲ ਦਾ ਕੇਸ ਦਿੱਤੇ ਨੂੰ, ਹਜੇ ਤੱਕ ਉਹਦੀ ਬੇਲ ਕਿਉਂ ਨਹੀਂ ਹੋਈ?
ਬੇਲ ਕਿਵੇਂ ਹੋ ਜੂਗੀ? ਪੇਸ਼ੀ ਤੇ ਤਾਂ ਗਿਆ ਨਹੀਂ।
ਨਾ ਬਿੱਲੂ ਬਾਂਸਲ ਨੂੰ ਕੋਰਟ ਦੀ ਮਾਨ ਮਰਿਆਦਾ ਦਾ ਜ਼ਰਾ ਖਿਆਲ ਨਹੀਂ?
ਉਹ ਤਾਂ ਗਿਆ ਸੀ, ਮੈਂ ਹਾਜ਼ਰ ਨਹੀਂ ਹੋਇਆ।
ਨਾ ਵਕੀਲ ਹੋ ਕੇ ਤੈਨੂੰ ਇੰਨੀ ਅਕਲ ਨਹੀਂ ਕਿ ਇੱਕ ਵਕੀਲ ਦਾ ਪੇਸ਼ੀ ਤੇ ਹਾਜ਼ਰ ਹੋਣਾ ਕਿੰਨਾ ਜ਼ਰੂਰੀ ਹੈ?
ਮੈਂ ਕੀ ਕਰਾਂ, ਤੀਜੇ ਦਿਨ ਤਾਂ ਜਾਮ 'ਚ ਫਸਿਆ ਰਹਿਣਾ। ਕਿੰਨੇ ਵਾਰੀ ਕਿਹਾ ਕਚਹਿਰੀਆਂ ਦੇ ਕੋਲੇ ਕੋਠੀ ਪਾ ਲਓ।
ਤੂੰ ਕਚਹਿਰੀਆਂ ਕੋਲ ਕੋਠੀ ਭਾਲਦਾ, ਮੇਰਾ ਤਾਂ ਤੈਨੂੰ ਉਹ ਚੋਂ ਕੱਢਣ ਨੂੰ ਜੀ ਕਰਦਾ ਜਿਹੜੀ ਆਲਰੇਡੀ ਪਾਈ ਹੋਈ ਆ। ਹੁਣ ਤੱਕ ਇੱਕ ਕੇਸ ਜਿੱਤਣਾ ਤਾਂ ਦੂਰ ਦੀ ਗੱਲ, ਤੇਤੋਂ ਇੱਕ ਸਿੰਪਲ ਜਿਹਾ ਕੇਸ ਦੀ ਜ਼ਮਾਨਤ ਨਹੀਂ ਕਰਾ ਹੋਈ।
ਜ਼ਮਾਨਤ ਸਵਾਹ ਕਰਾਵਾਂ? ਪਹਿਲਾਂ ਵਕੀਲ ਦੀ ਜੱਜ ਕੋਲੇ ਪਹੁੰਚ ਤਾਂ ਕਰੋ। ਤਿੰਨ ਵਾਰੀ ਜੱਜ ਸਾਹਿਬ ਆਪਣੀ ਕਾਰ 'ਚ ਬਿਠਾ ਕੇ ਮੈਨੂੰ ਜਾਮ 'ਚੋਂ ਕੱਢ ਕੇ ਲੈ ਕੇ ਆਏ ਨੇ। ਅੱਧਾ ਇੰਪ੍ਰੈਸ਼ਨ ਤਾਂ ਬੰਦੇ ਦਾ ਉੱਥੇ ਹੀ ਡਾਊਨ ਹੋ ਜਾਂਦਾ ਹੈ।
ਇੰਪ੍ਰੈਸ਼ਨ ਦਾ ਕੋਰਟ ਕੇਸ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ।
ਹੁੰਦਾ ਹੈ। ਮੰਮੀ ਜੀ ਕਹਿੰਦੇ ਸੀ ਹੁੰਦਾ ਹੈ। ਦੇਖਣ ਪਰਖਣ ਨੂੰ ਚਾਹੀਦੀ ਬੰਦੇ ਨੂੰ ਕੱਖ ਨਾ ਆਉਂਦਾ ਹੋਵੇ, ਪਰ ਇੰਪ੍ਰੈਸ਼ਨ ਗੁੱਡ ਪੈਣਾ ਚਾਹੀਦਾ ਹੈ।
ਸਾਲਿਆ ਦੇਖਣ ਪਰਖਣ ਨੂੰ ਕਹਾ ਮਾਂ ਤੇਰੀ ਸ਼੍ਰੀ ਦੇਵੀ ਸੀ, ਆਪ ਤਾਂ ਉਹ ਚੜੇਲ ਵਰਗੀ ਸੀ।
ਫਿਰ ਉਹਨੂੰ ਮਿਲਿਆ ਵੀ ਬਾਅਦ ਚ ਕੀ? ਭੂਤ।
ਬਸ ਇਹ ਭੂਤ ਤੇ ਚੜੇਲ ਨੇ ਰਲ ਕੇ ਇਹ ਸਾਲਾ ਰਾਖਸ਼ ਜੰਮ ਲਿਆ। ਕਈ ਵਾਰੀ ਮੈਨੂੰ ਸ਼ੱਕ ਪੈਂਦਾ ਤੂੰ ਸਾਡੀ ਔਲਾਦ ਹੀ ਨਹੀਂ, ਕਿਸੇ ਸਾਲੇ ਨੇ ਆਪਣਾ ਜਵਾਕ ਹਸਪਤਾਲ 'ਚ ਬਦਲਤਾ।
ਐ ਤੁਹਾਨੂੰ ਕੋਈ ਦੇ ਦੂ ਆਪਦਾ ਜਵਾਕ? ਜਿਹੇ ਜਿਹੇ ਤੁਹਾਡੇ ਹਾਲਾਤ ਨੇ, ਤੁਹਾਨੂੰ ਕੋਈ ਸੂਈ ਹੋਈ ਕੁੱਤੀ ਦਾ ਕਤੂਰਾ ਨਾ ਦਵੇ।
ਓਏ ਹੌਲੀ ਬਕਵਾਸ ਕਰ, ਰੱਬ।